ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਉਹ ਸੰਵਾਦਿਤ ਵਿਸ਼ਾ ਹੈ, ਸੰਵਾਦ ਹੈ। ਔਰ ਸੰਵਾਦ ਹੈ ਜਗਤ ਗੁਰੂ ਨਾਨਕ ਪਾਤਸ਼ਾਹ ਦੇ ਔਰ ਇੱਕ ਭੇਖੀ ਸਾਧੂ ਦੇ ਦਰਮਿਆਨ। ਕਿਉਂਕਿ ਭੇਖੀ ਸਾਧੂਆਂ ਦੀ ਜਮਾਤ ਵਿੱਚੋਂ, ਇਸ ਲੋਟੂ ਟੋਲੇ ਵਿੱਚੋਂ ਤੁਸੀਂ ਇੱਕ ਕੋਲੋਂ ਨਹੀਂ, ਕਈਆਂ ਕੋਲੋਂ ਸੁਣਿਆ ਹੋਏਗਾ ਕਿ ਮੇਰੇ ਕੋਲ ਗੁਰੂ ਨਾਨਕ ਸਾਹਿਬ ਆਉਂਦੇ ਨੇ, ਗੁਰੂ ਦਸਮ ਪਾਤਸ਼ਾਹ ਆਉਂਦੇ ਨੇ, ਕਿਸੇ ਹੋਰ ਗੁਰੂ ਦਾ ਨਾਂ, ਕਿਸੇ ਭਗਤ ਦਾ ਨਾਂ, ਉਹ ਆਉਂਦੇ ਨੇ। ਔਰ ਮੈਂ ਤੇ ਇਹ ਵੀ ਸੁਣਿਆ ਵੀ ਉਹ ਇੱਕ ਮੰਜਾ ਅਖੇ ਪਿਆ ਸੀ ਬਾਬਾ ਜੀ ਦੇ ਕਮਰੇ ਦੇ ਅੰਦਰ, ਤੇ ਕਿਸੇ ਨੇ ਪੁੱਛ ਲਿਆ, "ਬਾਬਾ ਜੀ, ਇਹ ਮੰਜਾ ਕਾਹਦੇ ਵਾਸਤੇ ਹੈ?" ਉਹ ਕਹਿੰਦੇ ਨੇ, "ਕੋਈ ਨਾ ਕੋਈ ਆ ਜਾਂਦਾ ਹੈ।" ਪੁੱਛਿਆ, "ਜੀ, ਕੌਣ ਆ ਜਾਂਦਾ ਹੈ?" ਉਹ ਕਹਿੰਦੇ, "ਕਦੇ ਬਾਬਾ ਬੁੱਢਾ ਜੀ ਆ ਜਾਂਦੇ ਨੇ, ਕਦੇ ਕਬੀਰ ਜੀ ਆ ਜਾਂਦੇ ਨੇ, ਕਦੇ ਰਵਿਦਾਸ ਜੀ ਆ ਜਾਂਦੇ ਨੇ, ਕਦੇ ਗੁਰੂ ਸਾਹਿਬ ਆ ਜਾਂਦੇ ਨੇ, ਕਦੇ ਕੋਈ ਆ ਜਾਂਦਾ ਹੈ, ਮੰਜਾ ਉਹਨਾਂ ਵਾਸਤੇ ਰੱਖਿਆ।" ਮੈਂ ਭੇਖੀ ਸਾਧੂ ਤੇ ਗੁਰੂ ਨਾਨਕ ਸਾਹਿਬ ਜੀ ਦੇ ਇਸ ਸੰਵਾਦ ਨੂੰ, ਹੈ ਤੇ ਮਨੋਕਲਪਿਤ, ਉਹ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰ ਰਿਹਾ। ਇਸ ਸੰਵਾਦ ਵਿੱਚੋਂ ਸਮਝਣ ਦਾ ਯਤਨ ਕਰਿਓ ਵੀ ਅਸਲੀਅਤ ਕੀ ਹੈ ਤੇ ਅਸਲੀਅਤ ਕੀ ਨਹੀਂ। ਇੱਕ ਭੇਖੀ ਸਾਧੂ ਜੰਗਲ ਦੇ ਅੰਦਰ ਹੈ ਤੇ ਜੰਗਲ ਦੇ ਅੰਦਰ ਚਲਦਿਆਂ ਚਲਦਿਆਂ ਉਹਨੂੰ ਗੁਰੂ ਨਾਨਕ ਸਾਹਿਬ ਜੀ ਦਾ ਮਿਲਨ ਹੋ ਜਾਂਦਾ ਹੈ, ਮਿਲਾਪ ਹੋ ਜਾਂਦਾ ਹੈ। ਦੁਬਾਰਾ ਚੇਤਾ ਕਰ ਰਿਹਾ, ਇਹ ਅਸਲੀਅਤ ਨਹੀਂ ਹੈ, ਮਨੋਕਲਪਿਤ ਕਹਾਣੀ ਹੈ, ਕੇਵਲ ਸਮਝਾਉਣ ਵਾਸਤੇ ਗੱਲ ਕੀਤੀ ਜਾ ਰਹੀ ਹੈ। ਗੁਰੂ ਨਾਨਕ ਸਾਹਿਬ ਜੀ ਉਸ ਭੇਖੀ ਨੂੰ ਪੁੱਛਦੇ ਨੇ ਸਵਾਲ ਕਰਕੇ, "ਭਾਈ, ਤੂੰ ਕੌਣ ਹੈ?" ਤੇ ਭੇਖੀ ਅੱਗੋਂ ਜਵਾਬ ਦਿੰਦਾ ਹੈ, "ਜੀ, ਮੈਂ ਅਮਕਾ ਸਿੰਘ ਹਾਂ, ਮੈਂ ਫਲਾਣਾ ਸਿੰਘ ਹਾਂ, ਮੇਰਾ ਨਾਂ ਆਹ ਹੈ।" ਤੇ ਗੁਰੂ ਨਾਨਕ ਸਾਹਿਬ ਜੀ ਨੂੰ ਉਹ ਪੁੱਛਦਾ ਹੈ ਭੇਖੀ ਵੀ ਤੁਸੀਂ ਕੌਣ ਹੋ? ਉਹ ਕਹਿੰਦੇ ਨੇ ਵੀ ਮੈਂ ਨਾਨਕ ਹਾਂ, ਮੇਰਾ ਨਾਂ ਨਾਨਕ ਹੈ। ਲੋਕ ਮੈਨੂੰ ਪਿਆਰ ਦੇ ਨਾਲ ਗੁਰੂ ਨਾਨਕ ਵੀ ਕਹਿੰਦੇ ਨੇ। ਆਹ ਜਿਹੜਾ ਮੇਰੇ ਨਾਲ ਹੈ ਨਾ, ਇਹ ਬੜਾ ਸਤਿਕਾਰਿਤ ਤੇ ਪ੍ਰਤਿਸ਼ਠਿਤ ਹਸਤੀ ਦਾ ਮਾਲਕ, ਇਹਦਾ ਨਾਂ ਹੈ ਭਾਈ ਮਰਦਾਨਾ ਸਾਹਿਬ। ਅਸੀਂ ਦੋਵੇਂ ਆਂ ਜਗਤ ਦਾ ਬੀੜਾ ਲੈ ਕੇ ਘਰੋਂ ਤੁਰੇ ਆਂ, ਜਗਤ ਸੁਧਾਰਨ ਹਿੱਤ ਤੁਰੇ ਆਂ, ਚਲਦੇ ਚਲਦੇ ਇੱਧਰ ਨੂੰ ਆ ਗਏ, ਤੇਰਾ ਮਿਲਾਪ ਹੋਇਆ। ਉਹ ਜਿਹੜਾ ਭੇਖੀ ਏ, ਹੱਥ ਜੋੜ ਕੇ ਕਹਿਣ ਲੱਗਾ, ਉਹ ਕਹਿਣ ਲੱਗਾ, "ਜੀ, ਮੈਂ ਤੇ ਧੰਨ ਹੋ ਗਿਆ। ਜੇ ਤੁਸੀਂ ਗੁਰੂ ਹੋ, ਇਹ ਭਾਈ ਮਰਦਾਨਾ ਜੀ ਨੇ, ਤੇ ਤੁਹਾਡਾ ਦਰਸ਼ਨ ਕਰਕੇ, ਤੁਹਾਡਾ ਦੀਦਾਰ ਕਰਕੇ ਮੇਰਾ ਤੇ ਜਨਮ ਸਫਲ ਹੋਇਆ, ਮੈਂ ਤੇ ਅੱਜ ਧੰਨ ਹੋਇਆ।" ਗੁਰੂ ਜੀ ਉਹ ਕਹਿੰਦੇ ਨੇ ਵੀ ਸਫਲ ਤੂੰ ਕਿਵੇਂ ਹੋ ਗਿਆ? ਤੇਰਾ ਜਨਮ ਸਫਲ ਕਿਵੇਂ ਹੋਇਆ ਸਾਡਾ ਦੀਦਾਰ ਕਰਕੇ? ਉਹ ਕਹਿੰਦਾ ਜੀ, ਕਿਉਂ? ਤੇ ਪਾਤਸ਼ਾਹ ਕਹਿੰਦੇ ਨੇ, ਅਸੀਂ ਤੇ ਬਾਣੀ ਦੇ ਅੰਦਰ ਇਹ ਦੱਸਦੇ ਆ ਰਹੇ ਹਾਂ, ਕਿਉਂਕਿ ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਹੈ।
ਉਹ ਕਹਿੰਦੇ ਨੇ ਵੀ ਅਸੀਂ ਤੇ ਦੱਸਦੇ ਆ ਰਹੇ ਹਾਂ ਵੀ ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਉਹ ਕਹਿੰਦੇ ਨੇ ਗੁਰੂ ਦੀ ਬਾਣੀ ਤੇ ਇਹ ਕਹਿੰਦੀ, ਪਰ ਤੇਰਾ ਜਨਮ ਸਫਲਾ ਕਿਵੇਂ ਹੋਇਆ? ਗੁਰੂ ਤੇ ਇਹ ਕਹਿੰਦੇ ਨੇ, ਗੁਰਬਾਣੀ ਤੇ ਇਹ ਕਹਿੰਦੀ ਵੀ ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਅਗਰ ਤੇਰਾ ਜਨਮ ਸਾਨੂੰ ਵੇਖਣ ਤੋਂ ਬਾਅਦ, ਸਾਡਾ ਦਰਸ਼ਨ ਕਰਨ ਤੋਂ ਬਾਅਦ ਸਫਲ ਹੁੰਦਾ ਹੈ, ਤੇ ਗੁਰੂ ਜੀ ਕਹਿੰਦੇ ਨੇ ਫਿਰ ਮੇਰੇ ਦੋਵੇਂ ਪੁੱਤਰ ਬਾਗੀ ਕਿਉਂ ਹੋ ਗਏ? ਉਹ ਤੇ ਮੇਰੀ ਗੋਦ ਵਿੱਚ ਖੇਡਦੇ ਵੀ ਰਹੇ, ਮੇਰਾ ਦੀਦਾਰ ਵੀ ਸਭ ਨਾਲੋਂ ਜ਼ਿਆਦਾ ਕੀਤਾ, ਮੇਰੇ ਨੇੜੇ ਵੀ ਰਹੇ, ਫਿਰ ਉਹ ਦੋਵੇਂ ਦੇ ਦੋਵੇਂ ਬਾਗੀ ਕਿਉਂ ਹੋਏ? ਇਹ ਗੱਲ ਸੁਣ ਕੇ ਜਿਹੜਾ ਭੇਖੀ ਹੈ ਨਾ, ਉਹਦੀ ਜ਼ੁਬਾਨ ਨੂੰ ਤਾਲਾ ਲੱਗ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਹੁਣ ਅੱਗੇ ਗੁਰੂ ਜੀ ਫਿਰ ਇੱਕ ਸਵਾਲ ਕਰਦੇ ਨੇ। ਗੁਰੂ ਜੀ ਉਹ ਕਹਿੰਦੇ ਨੇ, ਅੱਛਾ, ਤੂੰ ਇੱਥੇ ਜੰਗਲ ਵਿੱਚ ਕੀ ਕਰਦਾ ਹੈ? ਭੇਖੀ: ਜੀ, ਮੈਂ ਇੱਥੇ ਭਗਤੀ ਕਰ ਰਿਹਾ। ਗੁਰੂ ਜੀ ਉਹ ਹੱਸਦੇ ਹੋਏ, ਮੁਸਕਰਾਉਂਦੇ ਹੋਏ ਕਹਿੰਦੇ ਨੇ, ਤੂੰ ਬਾਣੀ ਨਹੀਂ ਪੜ੍ਹੀ? ਬਾਣੀ ਦੇ ਅੰਦਰ ਤੇ ਇਹ ਜ਼ਿਕਰ ਆਇਆ ਹੈ ਵੀ ਫਰੀਦਾ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ ਬਾਹਰ ਕਿਆ ਢੂੰਡੇ। ਗੁਰ ਘਰ ਹੀ ਮਾਹਿ ਦਿਖਾਇਆ ਥਾ, ਗੁਰਬਾਣੀ ਦੇ ਅੰਦਰ ਤੇ ਇਦਾਂ ਦਾ ਜ਼ਿਕਰ ਆਉਂਦਾ, ਤੇ ਤੂੰ ਜੰਗਲ ਦੇ ਅੰਦਰ ਕੀ ਕਰ ਰਿਹਾ? ਭੇਖੀ ਇਹ ਪਾਤਸ਼ਾਹ ਦੀ ਤਕਰੀਰ ਸੁਣ ਕੇ, ਗੱਲਬਾਤ ਸੁਣ ਕੇ ਫਿਰ ਚੁੱਪ ਕਰ ਜਾਂਦਾ ਹੈ। ਅੱਛਾ, ਹੁਣ ਤੀਜਾ ਸਵਾਲ ਗੁਰੂ ਜੀ ਫੇਰ ਕਰਦੇ ਨੇ। ਉਹ ਕਹਿੰਦੇ ਨੇ, ਅੱਛਾ ਅਮਕਾ ਸਿਆਂ, ਫਲਾਣਾ ਸਿਆਂ, ਤੂੰ ਕਿਰਤ ਨਹੀਂ ਕਰਦਾ? ਭੇਖੀ: ਜੀ, ਸਾਰਾ ਸਮਾਂ ਬੰਦਗੀ ਕਰਨ ਵਿੱਚ ਨਿਕਲ ਜਾਂਦਾ ਹੈ, ਇੰਨਾ ਸਮਾਂ ਮੈਂ ਲਗਾਤਾਰ ਬੰਦਗੀ ਕਰਦਾ ਰਹਿਣਾ ਤੇ ਕਿਰਤ ਕਰਨ ਦਾ ਤੇ ਸਮਾਂ ਮੇਰੇ ਕੋਲ ਬਚਦਾ ਹੀ ਨਹੀਂ। ਗੁਰੂ ਜੀ: ਮੈਂ ਤੇ ਕਿਹਾ ਸੀ ਕਿ ਨਾਮਾ ਕਹੈ ਤਿਲੋਚਨਾ ਮੁਖ ਤੇ ਨਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਇੱਥੇ ਇੱਕ ਭੁਲੇਖਾ ਨਾ ਖਾ ਜਿਓ ਵੀ ਇਹ ਬਚਨ ਤੇ ਭਗਤ ਤਰਲੋਚਨ ਜੀ ਦਾ ਤੇ ਭਗਤ ਨਾਮਦੇਵ ਸਾਹਿਬ ਜੀ ਦੇ ਸੰਵਾਦ ਵਿੱਚੋਂ ਨਿਕਲਿਆ ਹੈ। ਮੈਂ ਗੱਲ ਸਮੁੱਚੀ ਗੁਰਬਾਣੀ ਨੂੰ ਲੈ ਕੇ ਕਰ ਰਿਹਾ। ਸਮੁੱਚੀ ਗੁਰਬਾਣੀ ਗੁਰੂ ਜੋਤ ਹੈ, ਸਮੁੱਚੀ ਗੁਰਬਾਣੀ ਅੱਜ ਸਾਡਾ ਗੁਰੂ ਹੈ। ਤੇ ਮੈਂ ਅੱਜ ਦੀ ਗੱਲ ਕਰ ਰਿਹਾ ਵੀ ਅੱਜ ਦਾ ਭੇਖੀ ਗੁਰੂ ਨੂੰ ਮਿਲਦਾ ਹੈ ਤੇ ਗੁਰੂ ਜੀ ਕਹਿੰਦੇ ਨੇ ਵੀ ਬਾਣੀ ਵਿੱਚ ਤੇ ਇਹ ਆਇਆ ਵੀ ਨਾਮਾ ਕਹੇ ਤਿਲੋਚਨਾ ਮੁਖ ਤੇ ਨਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਭੇਖੀ ਫੇਰ ਚੁੱਪ ਕਰ ਜਾਂਦਾ ਹੈ। ਗੁਰੂ ਜੀ ਫੇਰ ਇੱਕ ਪ੍ਰਸ਼ਨ ਕਰਦੇ ਨੇ, ਅੱਛਾ, ਤੂੰ ਵਿਆਹਿਆ ਏਂ ਜਾਂ ਕੁਆਰਾ ਏਂ? ਉਹ ਕਹਿੰਦਾ ਜੀ, ਮੈਂ ਤੇ ਬਾਲ ਬੱਚੇਦਾਰ ਨਹੀਂ ਆਂ, ਮੈਂ ਤੇ ਬਾਲ ਬ੍ਰਹਮਚਾਰੀ ਆਂ, ਮੈਂ ਗ੍ਰਿਹਸਤ ਦਾ ਰਾਹ ਅਪਣਾਇਆ ਹੀ ਨਹੀਂ।
ਮੈਂ ਇਸ ਰਾਹ ਤੇ ਤੁਰਿਆ ਹੀ ਨਹੀਂ। ਤੇ ਗੁਰੂ ਜੀ ਅੱਗੋਂ ਕੀ ਕਹਿੰਦੇ ਨੇ? ਉਹ ਕਹਿੰਦੇ ਨੇ, ਤੈਨੂੰ ਕਿਹਨੇ ਆਖਿਆ ਸੀ ਬਈ ਰੱਬ ਦੀ ਪ੍ਰਾਪਤੀ ਲਈ ਪਰਿਵਾਰ ਛੱਡਣਾ ਪੈਂਦਾ ਹੈ? ਮੈਂ ਤੇ ਇਹ ਗੱਲ ਕਹੀ ਵੀ ਦੇਸ਼ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਘਰ ਕੀ ਨਾਰ ਤਿਆਗੇ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ। ਮੈਂ ਤੇ ਇਹ ਗੱਲ ਕਹਿਣਾ ਵਾਂ। ਤੈਨੂੰ ਕਿਹਨੇ ਕਿਹਾ ਹੈ ਵੀ ਰੱਬ ਨੂੰ ਮਿਲਣ ਵਾਸਤੇ ਪਰਿਵਾਰ ਛੱਡਣਾ ਪੈਂਦਾ ਹੈ? ਮੈਂ ਤੇ ਇਹ ਗੱਲ ਕਹੀ, ਵਾਰ-ਵਾਰ ਕਹੀ ਵੀ ਪਰਿਵਾਰ ਵਿੱਚ ਰਹੋ, ਗ੍ਰਹਿਸਤ ਵਿੱਚ ਰਹੋ। ਤੈਨੂੰ ਨਹੀਂ ਪਤਾ ਵੀ ਮੈਂ ਖੁਦ ਗ੍ਰਹਿਸਤੀ ਹਾਂ, ਮੇਰੇ ਦੋ ਬੱਚੇ ਨੇ, ਆਹ ਮੇਰੇ ਨਾਲ ਭਾਈ ਮਰਦਾਨਾ ਜੀ ਨੇ, ਇਹ ਵੀ ਗ੍ਰਹਿਸਤੀ ਨੇ, ਇਹਨਾਂ ਦੀਆਂ ਧੀਆਂ ਵੀ ਨੇ, ਇਹਨਾਂ ਦੇ ਪੁੱਤ ਵੀ ਨੇ, ਭਾਈ ਰਜਾਦਾ ਸਜਾਦਾ ਇਹਨਾਂ ਦੇ ਦੋ ਪੁੱਤਰਾਂ ਦੇ ਨਾਂ ਨੇ। ਤੈਨੂੰ ਕਿਹਨੇ ਕਿਹਾ ਵੀ ਗ੍ਰਹਿਸਤ ਮਾੜਾ ਹੁੰਦਾ ਹੈ? ਭੇਖੀ ਫੇਰ ਚੁੱਪ। ਪਾਤਸ਼ਾਹ ਨੇ ਇੱਕ ਬਚਨ ਹੋਰ ਕਹਿ ਦਿੱਤਾ ਉਪਦੇਸ਼ ਵਜੋਂ। ਉਹ ਕਹਿੰਦੇ ਨੇ, ਧਰਮੀ ਧਰਮ ਕਰੈ ਗਾਵਾਵੈ, ਮੰਗੈ ਮੋਖ ਦੁਆਰ। ਤੇਰੇ ਵਰਗੇ, ਭੇਖੀ ਨੂੰ ਕਹਿੰਦੇ ਨੇ ਪਾਤਸ਼ਾਹ, ਤੇਰੇ ਵਰਗੇ ਜਤੀ ਸਦਾਵੈ, ਜੁਗਤ ਨਾ ਜਾਣੈ, ਜੁਗਤ ਨਹੀਂ ਜਾਣਦੇ, ਤਰੀਕਾ ਨਹੀਂ ਜਾਣਦੇ ਵੀ ਆਪਣੇ ਆਪ ਨੂੰ ਅੰਦਰੋਂ ਵਾਸ਼ ਕਿਵੇਂ ਕਰਨਾ ਹੈ, ਸਾਫ਼ ਕਿਵੇਂ ਕਰਨਾ ਹੈ, ਸਿੱਧਾ ਕਿਵੇਂ ਕਰਨਾ ਹੈ, ਸਰਲ ਕਿਵੇਂ ਕਰਨਾ ਹੈ, ਮਨ ਦੇ ਟੋਏ ਟਿੱਬੇ ਕਿਵੇਂ ਲਾਹੁਣੇ ਨੇ। ਜਤੀ ਸਦਾਵੈ, ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਮੈਂ ਘਰ ਬਾਰ ਛੱਡਣ ਲਈ ਨਹੀਂ ਕਹਿ ਰਿਹਾ, ਤੂੰ ਮੈਨੂੰ ਖੁਸ਼ ਕਰਨ ਵਾਸਤੇ ਨਿਕਲਿਆ ਹੈ। ਤੇ ਕਮਾਲ ਦੀ ਗੱਲ ਹੈ, ਜੋ ਮੈਂ ਕਹਿ ਰਿਹਾ ਉਹਦੇ ਉਲਟ ਤਰੀਕਾ ਅਪਣਾ ਕੇ ਨਿਕਲਿਆ ਹੈ। ਮੈਂ ਤੇ ਕਿਹਾ ਹੀ ਨਹੀਂ ਘਰ ਛੱਡ, ਮੈਂ ਤੇ ਆਪ ਘਰ ਨਹੀਂ ਛੱਡਿਆ। ਤੋ ਖੈਰ, ਪਾਤਸ਼ਾਹ ਨੇ ਇੱਕ ਬਚਨ ਹੋਰ ਸੁਣਾ ਦਿੱਤਾ। ਕਹਿਣ ਲੱਗੇ, ਮੈਨੂੰ ਤਰਸ ਆਉਂਦਾ ਹੈ ਤੇਰੇ ਤੇ ਵੀ ਤੂੰ ਗੁਰਬਾਣੀ ਨੂੰ ਕਦੇ ਪੜ੍ਹਿਆ ਹੀ ਨਹੀਂ। ਗੁਰਬਾਣੀ ਦਾ ਵਾਕ ਏ ਕਿ ਬਿੰਦ ਰਾਖ, ਬਿੰਦ ਕਹਿੰਦੇ ਨੇ ਵੀਰਜ ਨੂੰ, ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਪਾਤਸ਼ਾਹ ਨੇ ਬਚਨ ਵੀ ਕਿਹਾ ਤੇ ਭੇਖੀ ਦੀ ਧੌਣ ਹੇਠਾਂ ਜ਼ੁਬਾਨ ਨੂੰ ਤਾਲਾ ਹੈ, ਬਿਲਕੁਲ ਚੁੱਪ ਹੈ। ਅੱਛਾ, ਫਿਰ ਪਾਤਸ਼ਾਹ ਨੇ ਇੱਕ ਹੋਰ ਗੱਲ ਕਹੀ। ਉਹ ਕਹਿਣ ਲੱਗੇ ਵੀ ਚਲੋ ਤੂੰ ਬਾਲ ਬੱਚੇਦਾਰ ਤੇ ਬਣਿਆ ਨਹੀਂ, ਘਰ ਦੇ ਅੰਦਰ ਮਾਂ ਤੇ ਹੋਏਗੀ ਨਾ, ਪਿਓ ਤੇ ਹੋਏਗਾ ਨਾ? ਕਹਿਣ ਲੱਗਾ, ਹਾਂ ਜੀ, ਮੇਰੇ ਘਰ ਦੇ ਅੰਦਰ ਭੈਣਾਂ ਨੇ, ਭਾਈ ਨੇ, ਮਾਂ ਹੈ, ਬਾਪ ਹੈ। ਤੇ ਪਾਤਸ਼ਾਹ ਕਹਿਣ ਲੱਗੇ, ਮਾਂ ਬਾਪ ਨੇ ਜਨਮ ਦਿੱਤਾ, ਮਾਂ ਬਾਪ ਨੇ ਆਪਣੇ ਸ਼ੌਂਕ ਮਾਰੇ ਤੇ ਤੇਰੇ ਸ਼ੌਂਕ ਪੂਰੇ ਕੀਤੇ, ਮੂੰਹ ਦੀਆਂ ਬੁਰਕੀਆਂ ਕੱਢ ਕੱਢ ਕੇ ਤੈਨੂੰ ਪਾਲਿਆ, ਤੇ ਅੱਜ ਮਾਂ ਬਾਪ ਹੋ ਗਏ ਹੋਣਗੇ ਬੁੱਢੇ। ਅੱਜ ਤੇਰੀ ਵਾਰੀ ਸੀ, ਤੇਰੀ ਜ਼ਿੰਮੇਵਾਰੀ ਸੀ, ਤੇਰਾ ਸਮਾਂ ਸੀ, ਤੂੰ ਉਹਨਾਂ ਨੂੰ ਸੰਭਾਲਦਾ। ਪਰ ਜਦੋਂ ਉਹਨਾਂ ਨੂੰ ਸੰਭਾਲਣ ਦਾ ਸਮਾਂ ਆਇਆ ਤੇ ਤੂੰ ਜੰਗਲਾਂ ਦੇ ਅੰਦਰ ਆ ਕੇ ਬਹਿ ਗਿਆ। ਮੈਂ ਆਖੇ ਜੀ ਬੰਦਗੀ ਕਰਦਾ, ਬੰਦਗੀ ਕਰਦਾ, ਤੇਰੀ ਬੰਦਗੀ ਮੈਨੂੰ ਪ੍ਰਵਾਨ ਨਹੀਂ। ਇਸ ਤਰ੍ਹਾਂ ਪਾਤਸ਼ਾਹ ਨੇ ਹੋਰ ਕੁਝ ਗੱਲਾਂ ਬਾਤਾਂ ਕੀਤੀਆਂ।
ਭੇਖੀ ਕੁਝ ਸਮਾਂ ਚੁੱਪ ਰਹਿੰਦਾ ਹੈ ਤੇ ਚੁੱਪ ਰਹਿਣ ਤੋਂ ਬਾਅਦ ਨਾ ਬੜਾ ਯਤਨ ਕਰਕੇ ਉਹ ਇੱਕ ਗੱਲ ਕਹਿੰਦਾ ਹੈ। ਉਹ ਕਹਿੰਦਾ ਹੈ, ਜੀ ਮੈਂ ਸੰਪਟ ਪਾਠ ਚਲਾਏ, ਸਪਤਾਹਿਕ ਪਾਠ ਚਲਾਏ, ਪਾਠਾਂ ਦੀਆਂ ਲੜੀਆਂ ਚਲਾਈਆਂ, ਪਾਠਾਂ ਦੀਆਂ ਇਕੋਤਰੀਆਂ ਕਰਵਾਈਆਂ, ਇਹਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ? ਇੰਨਾ ਭਲਾ ਕਰ ਰਿਹਾ, ਲੋਕੀ ਪਾਠ ਸੁਣਦੇ ਨੇ, ਪਾਠੀਆਂ ਨੂੰ ਰੋਜੀ ਮਿਲਦੀ ਏ, ਕਿੰਨੇ ਕਿੰਨੇ ਲੜੀਆਂ ਦੇ ਅੰਦਰ ਪਾਠ ਚੱਲਦੇ ਨੇ। ਤੇ ਗੁਰੂ ਜੀ ਹੱਸਦੇ ਹੋਏ ਭਾਈ ਮਰਦਾਨਾ ਜੀ ਵੱਲ ਵੇਖਦੇ ਨੇ ਤੇ ਕਹਿੰਦੇ ਨੇ, ਭਾਈ ਮਰਦਾਨਿਆ, ਲੱਗਦਾ ਹੈ ਇਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਦੇ ਪੜ੍ਹਿਆ ਨਹੀਂ, ਇਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਦੇ ਵਿਚਾਰਿਆ ਹੀ ਨਹੀਂ। ਇਹ ਸਿਰਫ ਮੱਥਾ ਟੇਕਦਾ ਹੈ, ਰੁਮਾਲਾ ਚੜ੍ਹਾਉਂਦਾ ਹੈ, ਇਤਰ ਦੀ ਬੋਤਲ ਲੈ ਕੇ ਛਿੜਕਾਅ ਕਰਦਾ ਫਿਰਦਾ ਹੈ, ਫੁੱਲਾਂ ਦੀ ਵਰਖਾ ਕਰਦਾ ਫਿਰਦਾ ਹੈ, ਸਿਰਫ ਬਣਾਵਟੀ ਤੌਰ ਤੇ ਵੀ ਮੈਂ ਬੜਾ ਸਤਿਕਾਰ ਕਰਦਾ ਗੁਰੂ ਗ੍ਰੰਥ ਸਾਹਿਬ ਜੀ ਦਾ। ਗੁਰੂ ਗ੍ਰੰਥ ਸਾਹਿਬ ਜੀ ਦਾ ਖਾਕ ਸਤਿਕਾਰ ਕਰਦਾ ਹੈ ਤੂੰ? ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਤੇ ਇੱਕ ਵੀ ਨਹੀਂ ਮੰਨ ਰਿਹਾ, ਤੇ ਸਤਿਕਾਰ ਕਾਹਦਾ ਹੋਇਆ? ਇਹ ਤੇ ਇਹ ਗੱਲ ਹੀ ਹੋਈ ਨਾ ਵੀ ਆਖਾ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ। ਤੋ ਖੈਰ, ਪਾਤਸ਼ਾਹ ਕਹਿਣ ਲੱਗੇ ਵੀ ਮੈਂ ਕਦੋਂ ਕਿਹਾ ਸੀ ਵੀ ਤੂੰ ਪਾਠਾਂ ਦੀਆਂ ਲੜੀਆਂ ਚਲਾ? ਮੈਂ ਤੇ ਖੁਦ ਕਹਿ ਕੇ ਆਇਆ ਵੀ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਖ। ਤੈਨੂੰ ਕਿਹਨੇ ਕਿਹਾ ਸੀ ਇਕੋਤਰੀਆਂ ਚਲਾ, ਲੜੀਆਂ ਚਲਾ, ਪਾਠ ਕਰ? ਇਹ ਤੇ ਤੇਰਾ ਆਪਣਾ ਤਰੀਕਾ ਹੈ ਲੁੱਟਣ ਦਾ। ਭੇਖੀ ਫੇਰ ਚੁੱਪ ਹੈ। ਅੱਛਾ, ਪਾਤਸ਼ਾਹ ਕਹਿਣ ਲੱਗੇ, ਤੂੰ ਮੇਰੇ ਰਾਹ ਤੇ ਨਾ ਚੱਲ ਕੇ ਸਗੋਂ ਮੇਰਾ ਨਾਮ ਵਰਤ ਕੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ, ਜੋ ਸਹੀ ਨਹੀਂ ਹੈ। ਗੁਰੂ ਜੀ ਕਹਿੰਦੇ ਨੇ, ਮਰਦਾਨਿਆ, ਚੱਲ ਚੱਲੀਏ, ਇਹਨੂੰ ਆਪਣਾ ਕੰਮਕਾਰ ਕਰਨ ਦੇ, ਜਿਹੜੇ ਪਾਸੇ ਲੱਗਾ ਹੈ। ਵੇਖਾਂਗੇ ਇਹ ਇਸ ਕੰਮ ਦੇ ਨਾਲ ਕਿੰਨਾ ਕੁ ਆਪਣੇ ਆਪ ਨੂੰ ਪਵਿੱਤਰ ਕਰ ਲੈਂਦਾ ਹੈ ਜਾਂ ਰੱਬ ਨੂੰ ਮਿਲ ਪੈਂਦਾ ਹੈ। ਇਹਦਾ ਲੁੱਟਣ ਦਾ ਤਰੀਕਾ ਹੈ, ਹੋਰ ਕੁਝ ਵੀ ਨਹੀਂ। ਹੁਣ ਭੇਖੀ ਰਹਿ ਜਾਂਦਾ ਇਕੱਲਾ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਚਲੇ ਜਾਂਦੇ ਨੇ ਤੇ ਭੇਖੀ ਨਾ ਫਿਰ ਆਪਣੇ ਆਪ ਦੇ ਨਾਲ ਗੱਲਾਂ ਕਰਦਾ ਹੈ। ਉਹ ਕਹਿੰਦਾ ਹੈ ਵੀ ਇਹ ਤੇ ਮੈਨੂੰ ਕੱਚੇ ਤੇ ਲਾਹ ਕੇ ਤੁਰ ਗਏ, ਮੈਨੂੰ ਲੱਗਦਾ ਇਹ ਗੁਰੂ ਨਾਨਕ ਨਹੀਂ ਸੀ, ਇਹ ਕੋਈ ਨਾ ਕੋਈ ਨਾ ਬਹਿਰੂਪੀਆ ਹੋਣਾ ਹੈ, ਕੋਈ ਨਾ ਕੋਈ ਭੇਖੀ ਹੋਣਾ। ਭੇਖੀ ਗੁਰੂ ਨੂੰ ਕਹਿ ਰਿਹਾ ਹੈ, ਇਹ ਭੇਖੀ ਹੋਣਾ ਹੈ, ਇਹ ਨਾਨਕ ਸਾਹਿਬ ਇਦਾਂ ਦੇ ਨਹੀਂ ਹੋ ਸਕਦੇ, ਕਿਉਂਕਿ ਮੈਂ ਤੇ ਨਾਨਕ ਸਾਹਿਬ ਦਾ ਚਿੱਤਰ ਬਣਵਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਹੈ ਵੀ ਆਹ ਗੁਰੂ ਨਾਨਕ ਸਾਹਿਬ ਦਾ ਅਸਲ ਚਿੱਤਰ ਹੈ। ਮੇਰੇ ਕੋਲ ਆਏ ਸਨ, ਪ੍ਰਸ਼ਾਦਾ ਛਕਣ ਆਏ ਸਨ, ਮੈਂ ਇੱਕ ਆਰਟਿਸਟ ਨੂੰ ਕੋਲ ਬੁਲਾਇਆ ਤੇ ਚਿੱਤਰ ਬਣਵਾਇਆ। ਅੱਛਾ, ਤੇਰੀ ਤਪੱਸਿਆ ਕਰਕੇ ਗੁਰੂ ਆਏ ਤੇ ਆਰਟਿਸਟ ਨੂੰ ਐਵੇਂ ਦਰਸ਼ਨ ਹੋ ਗਏ? ਵਾਹ ਓਏ ਬੇਲੀਆ। ਕਹਿਣ ਲੱਗਾ, ਭੇਖੀ ਆਪਣੇ ਆਪ ਨਾਲ ਗੱਲਾਂ ਕਰਦਾ ਹੈ ਵੀ ਮੈਂ ਤੇ ਇਦਾਂ ਦਾ ਚਿੱਤਰ ਲੋਕਾਂ ਦੇ ਸਾਹਮਣੇ ਚਿਤਵਿਆ ਤੇ ਇਹ ਕਿਹਾ ਵੀ ਆਹ ਕੰਮ ਕਰੋ ਤੇ ਗੁਰੂ ਖੁਸ਼ ਹੋ ਜਾਂਦੇ ਨੇ। ਇਹ ਤੇ ਸਾਰੇ ਦੇ ਸਾਰੇ ਮੇਰੇ ਕੰਮ ਦੇ ਉੱਤੇ ਪਾਣੀ ਫੇਰ ਕੇ ਅੱਗੇ ਚੱਲਦਾ ਬਣਿਆ।
ਭੇਖੀ ਗੁਰੂ ਦੀਆਂ ਗੱਲਾਂ ਨੂੰ ਸਾਹਮਣੇ ਨਾ ਲਿਆ ਕੇ ਤੇ ਫਿਰ ਆਪਣੇ ਉਸੇ ਜਾਲ ਦੇ ਅੰਦਰ ਮਗਨ ਹੋ ਜਾਂਦਾ ਹੈ। ਫਿਰ ਲੋਕਾਂ ਨੂੰ ਵਰਗਲਾਉਣਾ ਸ਼ੁਰੂ ਕਰ ਦਿੰਦਾ ਹੈ। ਫਿਰ ਉੱਦਾਂ ਚੱਲਣਾ ਸ਼ੁਰੂ ਕਰ ਦਿੰਦਾ ਹੈ ਜਿਵੇਂ ਚੱਲ ਰਿਹਾ ਸੀ। ਇਹ ਅੱਜ ਦੇ ਲੋਟੂ ਟੋਲੇ ਦਾ ਕੰਮ ਹੈ, ਭੇਖੀਆਂ ਦਾ ਕੰਮ ਹੈ। ਨਾਂ ਵਰਤਦੇ ਨੇ ਗੁਰੂ ਦਾ ਤੇ ਕੰਮ ਸਿੱਧਾ ਕਰਦੇ ਨੇ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।